ਅੱਜ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪਾਣੀ ਜਿਹੜਾ ਹੈ ਦਰਿਆ ਦੇ ਵਿੱਚ, ਸਤਲੁਜ ਦਰਿਆ ਮੇਰੇ ਪਿੱਛੇ ਵਹਿ ਰਿਹਾ ਹੈ, ਤਾਂ ਇਹ ਜਿਹੜਾ ਦਰਿਆ ਦੇ ਵਿੱਚ ਪਾਣੀ ਜਿਹੜਾ ਉਹ ਵੱਡੇ ਪੱਧਰ ਤੇ ਆ ਰਿਹਾ ਹੈ। ਇਹ ਪਾਣੀ ਜਿਹੜਾ ਬਸ ਪੰਜ ਸੱਤ ਦਿਨ ਜਾਂ ਦਸ ਦਿਨਾਂ ਦੀ ਗੇਮ ਹੈ। ਇਹ ਸਾਰੇ ਦਾ ਸਾਰਾ ਪਾਣੀ ਵਹਿ ਕੇ ਪਾਕਿਸਤਾਨ ਵਾਲੇ ਪਾਸੇ ਨੂੰ ਜਾ ਕੇ ਤੇ ਸਮੁੰਦਰ ਵਿੱਚ ਚਲਿਆ ਜਾਣਾ ਹੈ। ਇਹ ਪਾਣੀ ਬਾਰਿਸ਼ਾਂ ਦਾ ਹੈ, ਇਹ ਪਾਣੀ ਉੱਪਰ ਪਈ ਬਰਫ਼ ਵੱਲੋਂ ਬਰਫ਼ ਖੁਰ ਕੇ ਆ ਰਹੀ ਹੈ ਤੇ ਇਹ ਪਾਣੀ ਜਿਹੜਾ ਹੈ ਬਹੁਤ ਸ਼ਾਨਦਾਰ ਹੈ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਪਾਣੀ ਸੀ, ਉਹ ਫੈਕਟਰੀਆਂ ਦਾ ਕਾਲਾ ਪਾਣੀ ਵੀ ਅਸੀਂ ਜਾਂਦੇ ਹੋਏ ਦੇਖਿਆ ਹੈ, ਪਰ ਜਿਵੇਂ ਜਿਵੇਂ ਪਾਣੀ ਦਾ ਜਿਹੜਾ ਅਸਤਰ ਜਿਹੜਾ ਉਹ ਵੱਧ ਰਿਹਾ ਹੈ, ਉਵੇਂ ਉਵੇਂ ਪਾਣੀ ਜਿਹੜਾ ਉਹ ਸਾਫ਼ ਹੋ ਰਿਹਾ ਹੈ, ਉਹ ਵਧੀਆ ਹੋ ਰਿਹਾ ਹੈ। ਤਾਂ ਇਸ ਪਾਣੀ ਨੂੰ ਬਚਾਇਆ ਜਾ ਸਕਦਾ ਹੈ। ਇਹ ਬੜੀ ਸ਼ਾਨਦਾਰ ਇੱਥੇ ਝੀਲ ਬਣੀ ਹੋਈ ਹੈ ਔਰ ਇਹਨੂੰ ਜਿਹੜਾ ਡੈਮ ਲਾ ਕੇ ਇਹਦਾ ਜਿਹੜਾ ਇਹ ਲਗਭਗ ਦੋ ਸੌ ਚਾਲੀ ਕਿਲੋਮੀਟਰ ਦਾ ਜਿਹੜਾ ਏਰੀਆ ਹੈ, ਜਿਹੜਾ ਲਗਾਤਾਰ ਇਹ ਦਰਿਆ ਦਾ ਜਿਹੜਾ ਇਹਦੇ ਤੇ ਡੈਮ ਕੋਈ ਪੰਜ ਪੰਜ ਕਿਲੋਮੀਟਰ ਦੇ ਜਾਂ ਦਸ ਕਿਲੋਮੀਟਰ ਦੇ ਸਰਕਾਰ ਡੈਮ ਬਣਾਵੇ, ਤਾਂ ਉਹਦੇ ਵਿੱਚ ਜਿੰਨਾ ਪਾਣੀ ਉੱਥੇ ਸਟੋਰ ਕਰਨਾ ਸਟੋਰ ਕਰਕੇ, ਤਾਂ ਇਹ ਜਦੋਂ ਪਾਣੀ ਸਟੋਰ ਹੋ ਜਾਵੇ, ਅਸੀਂ ਦੇਖਦੇ ਹਾਂ ਜਦੋਂ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਆ ਉਹ ਛੱਪੜ ਹੁੰਦੇ ਸੀ, ਨਹਿਰਾਂ ਕੱਚੀਆਂ ਹੁੰਦੀਆਂ ਸੀ, ਨਹਿਰਾਂ ਦੇ ਰਾਹੀਂ ਜਿਹੜਾ ਪਿੰਡਾਂ ਦੇ ਵਿੱਚ ਦਰਿਆਵਾਂ ਦਾ ਪਾਣੀ ਉਹ ਛੱਪੜਾਂ ਵਿੱਚ ਪਾਇਆ ਜਾਂਦਾ ਸੀ ਤੇ ਉਹਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਬਦਲਿਆ ਜਾਂਦਾ ਸੀ, ਤਾਂ ਕਿ ਜਿਹੜਾ ਧਰਤੀ ਥੱਲੜਾ ਪਾਣੀ ਹੈ ਉਹ ਰੀਚਾਰਜ ਹੁੰਦਾ ਰਹੇ ਤੇ ਪਾਣੀ ਦਾ ਲੈਵਲ ਵੀ ਜਿਹੜਾ ਹੈ ਉਹ ਸਹੀ ਬਣਿਆ ਰਹੇ। ਪਰ ਅੱਜ ਉਹ ਚੀਜ਼ਾਂ ਖਤਮ ਕਰ ਦਿੱਤੀਆਂ ਗਈਆਂ। ਸਰਕਾਰ ਦਾ ਇਸ ਵੱਲ ਧਿਆਨ ਹੋਣਾ ਚਾਹੀਦਾ ਹੈ, ਪਰ ਉਹ ਧਿਆਨ ਜਿਹੜਾ ਹੈ ਸਰਕਾਰ ਦਾ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਇਹ ਸਰਕਾਰ ਹੀ ਕਰ ਸਕਦੀ ਹੈ। ਜੇ ਇਹਦੇ ਡੈਮ ਬਣਾ ਦਿੱਤੇ ਜਾਣ ਪੰਜ ਪੰਜ ਦਸ ਦਸ ਕਿਲੋਮੀਟਰ ਤੇ, ਤਾਂ ਇਹਦੇ ਵਿੱਚ ਜਿਹੜਾ ਵੱਡੇ ਪੱਧਰ ਤੇ ਮੱਛੀ ਪਾਲਣ ਵੀ ਕੀਤਾ ਜਾ ਸਕਦਾ ਹੈ। ਇਹਦੇ ਵਿੱਚ ਬਹੁਤ ਸਾਰੇ ਬੇਰੁਜ਼ਗਾਰਾਂ ਨੂੰ ਕੰਮ ਦਿੱਤਾ ਜਾ ਸਕਦਾ ਹੈ ਔਰ ਪਾਣੀ ਦਾ ਲੈਵਲ ਆਪਣੇ ਆਪ ਉੱਪਰ ਆਉਣਾ ਸ਼ੁਰੂ ਹੋ ਜਾਏਗਾ ਜਦੋਂ ਧਰਤੀ ਰੀਚਾਰਜ ਹੋਏਗੀ। ਔਰ ਦੋ ਸੌ ਚਾਲੀ ਕਿਲੋਮੀਟਰ ਦਾ ਜਿਹੜਾ ਇਹ ਦਰਿਆ ਹੈ, ਔਰ ਜਦੋਂ ਦਸ ਦਸ ਕਿਲੋਮੀਟਰ ਦੇ ਵੀ ਬਣਾਈਏ ਤਾਂ ਉਹਦੇ ਡੈਮ ਬਹੁਤ ਸਾਰੇ ਬਣ ਸਕਦੇ ਆ। ਜਿੰਨਾ ਪਾਣੀ ਚਾਹੀਦਾ ਰੋਕ ਲਿਆ ਜਾਵੇ, ਜਿੰਨਾ ਪਾਣੀ ਜਿਹੜਾ, ਕਿਉਂਕਿ ਬਾਰਿਸ਼ਾਂ ਲਗਭਗ ਮਹੀਨਾ ਡੇਢ ਰਹਿੰਦੀ ਹੈ ਔਰ ਇੱਕ ਮਹੀਨਾ ਡੇਢ ਮਹੀਨਾ ਜਿਹੜੀ ਬਾਰਿਸ਼ ਰਹਿੰਦੀ ਹੈ ਉਹ ਸਾਰੇ ਮਿਲਾ ਕੇ ਆਪਾਂ ਗੱਲ ਕਰ ਰਹੇ ਹਾਂ, ਤਾਂ ਉਹਨਾਂ ਦਾ ਪਾਣੀ ਜਿਹੜਾ ਉਹ ਪੰਜ ਸੱਤ ਦਸ ਦਿਨਾਂ ਵਿੱਚ ਵਹਿ ਕੇ ਸਮੁੰਦਰ ਵੱਲ ਨੂੰ ਚੱਲ ਜਾਂਦਾ ਹੈ। ਪਰ ਜਿੰਨਾ ਸਾਨੂੰ ਚਾਹੀਦਾ ਉਹਨੂੰ ਰੋਕ ਲਿਆ ਜਾਵੇ, ਜਿੰਨਾ ਐਕਸਟਰਾ ਪਾਣੀ ਹੋਵੇ ਉਹ ਛੱਡ ਕੇ ਤੇ ਅੱਗੇ ਅੱਗੇ ਉਹਨੂੰ ਭੇਜਿਆ ਜਾ ਸਕਦਾ ਹੈ। ਤੇ ਇੱਥੇ ਝੀਲਾਂ ਬਣ ਸਕਦੀਆਂ, ਇੱਥੇ ਜਿਹੜਾ ਸਰਕਾਰ ਦੇ ਇਨਕਮ ਦੇ ਸੋਰਸ ਬਣ ਸਕਦੇ ਹੈ, ਜਿਹੜੇ ਲੋਕ ਬਾਹਰੋਂ ਦੇਖਣ ਆਉਂਦੇ ਆ ਤੇ ਇਹਦੇ ਵਿੱਚ ਉਸ ਤਰ੍ਹਾਂ ਦਾ ਕੋਈ ਪ੍ਰੋਗਰਾਮ, ਜਿਵੇਂ ਬਾਦਲ ਸਾਹਿਬ ਕਹਿੰਦੇ ਸੀ ਕਿ ਪਾਣੀ ਵਿੱਚ ਬੱਸਾਂ ਚਲਾ ਦੇਣੀਆਂ, ਤੇ ਇਹਨਾਂ ਵਿੱਚ ਬੱਸਾਂ ਚਲਾਈਆਂ ਜਾ ਸਕਦੀਆਂ, ਇਹਦੇ ਡੈਮ ਬਣਾ ਕੇ, ਔਰ ਬੱਸਾਂ ਦੇ ਨਾਲ ਨਾਲ ਹੋਰ ਵੀ ਬਹੁਤ ਕੁਝ ਜਿਹੜਾ ਉਹ ਕੀਤਾ ਜਾ ਸਕਦਾ। ਇਹ ਪਰ ਸਰਕਾਰ ਹੀ ਕਰ ਸਕਦੀ ਹੈ। ਅਸੀਂ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਪਾਣੀ ਦਾ ਲੈਵਲ ਉੱਚਾ ਕਰਨ ਵਾਸਤੇ ਘੱਟੋ ਘੱਟ ਕੱਲਾ ਸਤਲੁਜ ਸਾਂਭ ਲਿਆ ਜਾਵੇ, ਜਾਂ ਜਿਹੜੇ ਸਾਡੇ ਸੇਮ ਨਾਲੇ, ਜਦੋਂ ਸੇਮ ਨਾਲਿਆਂ ਵਿੱਚ ਸੇਮ ਦਾ ਪਾਣੀ ਹੁੰਦਾ ਸੀ ਤੇ ਅੱਜ ਸੇਮ ਕਿਤੇ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ ਹੈ, ਪਰ ਉਹ ਜਿਹੜੇ ਸੇਮ ਨਾਲੇ ਹੈ ਸੁੱਕੇ ਪਏ ਹੈ, ਉਹਨਾਂ ਦੀ ਖੁਦਾਈ ਕਰਕੇ ਉਹਨਾਂ ਨੂੰ ਸਾਫ਼ ਕਰਕੇ ਜਿੰਨਾ ਪਾਣੀ ਸਟੋਰ ਕਰਨਾ ਉਹਨਾਂ 'ਚੋਂ ਸਟੋਰ ਕਰਕੇ ਬਾਕੀ ਜੇ ਐਕਸਟਰਾ ਪਾਣੀ ਹੈ ਤੇ ਉਹ ਛੱਡ ਕੇ ਅੱਗੇ ਵੀ ਜਾਣ ਦਿੱਤਾ ਜਾ ਸਕਦਾ। ਉਹਦੇ ਵਿੱਚ ਵੀ ਮੱਛੀ ਪਾਲਣ ਬੜੇ ਵੱਡੇ ਪੱਧਰ ਤੇ ਜਿਹੜਾ ਸਾਰਾ ਕੁਝ ਠੀਕ ਕੀਤਾ ਜਾ ਸਕਦਾ ਹੈ।